ਦੱਸੋ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਠੀਕ ਆ ਅੱਗੇ ਤੋਂ।
ਸਰ, ਰਿਲੈਕਸ ਆ ਬੋਡੀ?
ਹਾਂਜੀ, ਬਹੁਤ ਫਰਕ ਹੈ।
ਕੀ ਨਾਮ ਹੈ ਸਰ ਤੁਹਾਡਾ?
ਅਮਨਦੀਪ ਸਿੰਘ ਜੀ।
ਸਰ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਹਿਮਦਗੜ੍ਹ ਕੋਲ ਮਹੇਰਨਾ ਖੁਰਦ ਪਿੰਡ ਹੈ।
ਮੈਂ ਇੰਨਾ ਖੁਰਦ।
ਹਾਂਜੀ।
ਠੀਕ ਹੈ, ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਡਿਸਕ ਦੀ ਪ੍ਰੋਬਲਮ ਸੀ, ਮੈਂ ਕੋਲ ਡਿੱਗ ਗਿਆ ਸੀ ਦੂਜੀ ਮੰਜ਼ਿਲ ਤੋਂ।
ਠੀਕ ਹੈ, ਦੂਜੀ ਮੰਜ਼ਿਲ ਤੋਂ।
ਹਾਂਜੀ।
ਓਕੇ।
इनको सर ऑपरेशन ਦੱਸਾ बताया हुआ है डॉक्टरों ने।
ਅੱਛਾ, ਇਹਨੂੰ ਆਪਰੇਸ਼ਨ ਦੱਸਿਆ ਦੀ।
ਹਾਂਜੀ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੁਆ, ਕਹਿੰਦੇ ਰੀੜ੍ਹ ਦੀ ਹੱਡੀ ਟੇਢੀ ਹੋਈ ਹੋਈ ਹੈ। ਅਸੀਂ ਇੱਕ ਕੈਰੋਪ੍ਰੈਕਟਿਕ ਮੈਥਡ ਨਾਲ ਟਰੀਟ ਕਰਦੇ ਹਾਂ। ਇਹਦੇ ਵਿੱਚ ਮਤਲਬ ਕੋਈ ਮੈਡੀਸਨ ਨਹੀਂ ਯੂਜ਼ ਕਰਦੇ।
ਪਹਿਲਾਂ ਮੈਂ ਬੈਠ ਵੀ ਨਹੀਂ ਹੁੰਦਾ ਸੀ ਕੁਰਸੀ 'ਤੇ।
ਅੱਛਾ, ਹੁਣ ਤਾਂ ਬੈਠੇ ਜਾਂਦਾ ਨਾਰਮਲ।
ਹਾਂ, ਬਸ ਦਿਲ ਕਰਦਾ ਮੰਜੇ 'ਤੇ ਪਿਆ ਰਹੋ ਜੀ, ਖੜਾ ਹੋਣੇ ਕੀ ਹਿੰਮਤ ਨਹੀਂ, ਬਸ ਚਿੜਚਿੜਾਪਣ ਜਿਹਾ, ਕੋਈ ਕੰਮ ਕਹਿ ਦੇ ਬਸ ਰੂਹ ਨਹੀਂ ਕਰਦੀ ਹੁੰਦੀ।
ਓਕੇ। ਓਕੇ ਓਕੇ, ਠੀਕ ਹੈ, ਮਤਲਬ ਹੁਣ ਤਾਂ ਬੈਠੇ ਜਾਂਦਾ ਪ੍ਰੋਪਰ।
ਹੁਣ ਬੈਠਿਆ ਜੀ, ਹਾਂ ਜੀ।
ਠੀਕ ਹੈ, ਠੀਕ ਹੈ ਜੀ।
ਮਤਲਬ ਇਹਨਾਂ ਦਾ ਕਹਿਣ ਦਾ ਭਾਵ ਹੈ ਨਾ ਖੜੇ ਜਾਂਦਾ ਸੀ ਨਾ ਬੈਠਿਆ ਜਾਂਦਾ ਸੀ,
ਨਾ ਬੈਠੇ
ਨਾ ਬੈਠੇ ਜਾਂਦੇ, ਮਤਲਬ ਪ੍ਰੋਬਲਮ ਜ਼ਿਆਦਾ ਦੀ।
ਇੰਨਾ ਜ਼ਿਆਦਾ ਪੇਨ ਸੀ, 24 ਘੰਟੇ ਪੇਨ ਹੀ
ਜ਼ਿਆਦਾ ਪ੍ਰੋਬਲਮ।
ਮਤਲਬ
ਰਹਿਣਾ, ਰਾਤ ਨੂੰ ਨੀਂਦ ਵੀ ਬੜੀ ਜ਼ਿਆਦਾ ਦਿੱਕਤ ਸੀ ਪੇਨ ਕਰਕੇ।
ਹਾਂ ਜੀ, ਨੀਂਦ ਆ ਜਾਂਦੀ ਸੀ ਆਪੇ ਮੈਂ ਪਏ ਪਏ ਨੂੰ।
ਉਹੀ ਗੱਲ, ਪ੍ਰੋਬਲਮ ਵੀ ਤੁਹਾਨੂੰ ਜ਼ਿਆਦਾ ਦੀ ਫਿਰ।
ਪ੍ਰੋਬਲਮ ਤਾਂ ਸਰ ਇੰਨੀ ਸੀ, ਮਤਲਬ ਆਪਰੇਸ਼ਨ ਦੱਸਿਆ ਹੋਇਆ ਇਹਨਾਂ ਨੂੰ, ਬਸ ਹੋਰ ਕੋਈ ਕੰਡੀਸ਼ਨ ਹਾਂਜੀ, ਦਰਦ।
ਠੀਕ ਹੈ। ਹਾਂ, ਮੈਂ ਉਹੀ ਕਹਿੰਦਾ ਵੀ ਪ੍ਰੋਬਲਮ ਤੁਹਾਨੂੰ ਜ਼ਿਆਦਾ ਦੀ ਨਾ ਫਿਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਦੀ ਸ਼ਹਿਰ ਮਲੇਰਕੋਟਲੇ ਤੇ ਅੱਜ ਦੀ ਵੀਡੀਓ ਬਹੁਤ ਇੱਕ ਸਪੈਸ਼ਲ ਵੀਡੀਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੇ ਕੋਈ ਮੰਨ ਲਾ ਕਿਸੇ ਨੂੰ ਕੋਈ ਪੁਰਾਣਾ ਤੋਂ ਪੁਰਾਣਾ ਦਰਦ ਆ, ਕੋਈ ਢੂਹੀ ਦਾ ਦਰਦ ਆ, ਲੱਤਾਂ ਦਾ ਦਰਦ ਆ ਜਾਂ ਕੋਈ ਵੀ ਪ੍ਰੋਬਲਮ ਆ ਨਾ, ਤੇ ਜੇ ਉਹ ਦਰਦ ਤੋਂ ਪਰੇਸ਼ਾਨ ਆ ਤਾਂ ਅੱਜ ਆਪਾਂ ਸ਼ਹਿਰ ਮਲੇਰਕੋਟਲੇ ਇੱਕ ਐਵੇਂ ਦੇ ਡਾਕਟਰ ਕੋਲ ਪਹੁੰਚੇ ਹਾਂ ਜਿਹੜੇ ਕਿ ਬਿਨਾਂ ਮੈਡੀਸਨ ਤੋਂ, ਬਿਨਾਂ ਆਪਰੇਸ਼ਨ ਤੋਂ ਜਾਂ ਬਿਨਾਂ ਕਿਸੇ ਟੀਕੇ ਤੋਂ ਇਲਾਜ ਕਰਦਾ। ਕਿਵੇਂ ਸਾਰਾ ਇਲਾਜ ਕਰਦਾ, ਕਿਵੇਂ ਇਹਨਾਂ ਦਾ ਟਰੀਟਮੈਂਟ ਹੋਊਗਾ, ਸਾਰਾ ਤੁਹਾਨੂੰ ਆਪਾਂ ਦੱਸਾਂਗੇ। ਸੋ ਵੀਡੀਓ the and ਤੱਕ ਬਣੇ ਰਹਿਣਾ। ਪ੍ਰੋਪਰ ਤੁਹਾਨੂੰ ਮੈਂ ਨੰਬਰ ਦਊਂਗਾ, ਪ੍ਰੋਪਰ ਤੁਹਾਨੂੰ ਐਡਰੈਸ ਦੱਸੂੰਗਾ, ਤੁਸੀਂ ਨੰਬਰ 'ਤੇ ਕਾਲ ਕਰਕੇ ਜਾਂ ਐਡਰੈਸ ਦੇ ਹਿਸਾਬ ਨਾਲ ਡਾਕਟਰ ਸਾਹਿਬ ਕੋਲ ਪਹੁੰਚ ਸਕਦੇ ਹੋ। ਸੋ ਚੱਲਦੇ ਹਾਂ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਡਾਕਟਰ ਸਾਹਿਬ ਨਾਲ ਮਿਲਾਉਂਦੇ ਹਾਂ ਤੇ ਤੁਹਾਨੂੰ ਸਾਰਾ ਇਹਨਾਂ ਦਾ ਆਪਾਂ ਟਰੀਟਮੈਂਟ ਦਿਖਾਉਂਦੇ ਹਾਂ। ਲਓ ਜੀ, ਡਾਕਟਰ ਸਾਹਿਬ ਦਾ ਜਿਹੜਾ ਕਲੀਨਿਕ ਆ ਉਹ ਇੰਡੀਅਨ ਆਇਲ ਪੰਪ ਦੇ ਬਿਲਕੁਲ ਸਾਹਮਣੇ ਆ। ਇੱਥੇ ਤੁਸੀਂ ਇਹ ਬੋਰਡ ਲੱਗਿਆ ਮਹਿਤਾਬ ਕੈਰੋਪ੍ਰੈਕਟਰ, ਤੇ ਬਾਕੀ ਜਿਹੜਾ ਇਹਨਾਂ ਦਾ ਐਡਰੈਸ ਰਹਿ ਜਾਂਦਾ ਰਾਏਕੋਟ ਰੋਡ ਦੇ ਉੱਪਰ ਰਹਿ ਜਾਂਦਾ। ਬਾਕੀ ਚੱਲਦੇ ਹਾਂ ਸਾਰੀ ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ, ਤੁਹਾਡੇ ਨਾਲ ਆਪਾਂ ਕੰਟੈਕਟ ਨੰਬਰ ਜਿਹੜਾ ਸ਼ੇਅਰ ਕਰ। ਲਓ ਜੀ, ਪਹੁੰਚ ਗਏ ਆਪਾਂ ਡਾਕਟਰ ਸਾਹਿਬ ਕੋਲ। ਡਾਕਟਰ ਸਾਹਿਬ, ਕੀ ਹਾਲ ਚਾਲ ਆ ਜੀ?
ਠੀਕ ਹੈ ਸਰ।
ਅੱਛਾ ਡਾਕਟਰ ਸਾਹਿਬ, ਆਪਣਾ ਕਾਹਦਾ ਕਾਹਦਾ ਤੁਸੀਂ ਇਲਾਜ ਕਰਦੇ ਹੋ ਤੇ ਕਿਵੇਂ ਕਰਦੇ ਹੋ? ਜਿਵੇਂ ਬਹੁਤ ਆਪਾਂ ਸੁਣਿਆ ਵੀ ਤੁਸੀਂ ਕਹਿੰਦੇ ਵੀ ਬਿਨਾਂ ਮੈਡੀਸਨ ਤੋਂ ਕਰਦੇ ਹੋ ਜਾਂ ਬਿਨਾਂ ਟੀਕੇ ਤੋਂ, ਹਨਾ, ਵੀ ਜੇ ਕਿਸੇ ਨੂੰ ਆਪਰੇਸ਼ਨ ਵੀ ਦੱਸਿਓ ਉਹਦਾ ਵੀ ਕਰਦੇ ਹੋ, ਕੀ ਟਰੀਟਮੈਂਟ ਆ ਸਾਰਾ ਇਹ?
ਹਾਂਜੀ ਸਰ, ਜਿਵੇਂ ਕਿ ਰੀੜ੍ਹ ਦੀ ਹੱਡੀ ਦੇ ਮਣਕੇ ਹਿੱਲੇ ਜਾਂਦੇ ਨੇ, ਮਤਲਬ ਕਿਸੇ ਸੱਟ ਲੱਗਣ ਨਾਲ ਜਾਂ ਕੋਈ ਵੀ ਟਰੋਮਾ ਹੋ ਜਾਂਦਾ ਪੇਸ਼ੈਂਟ ਨਾਲ, ਉਹ ਮਣਕੇ ਹਿੱਲਣ ਨਾਲ ਕਈ ਤਰ੍ਹਾਂ ਦੀਆਂ ਪ੍ਰੋਬਲਮ ਆ ਜਾਂਦੀਆਂ ਨੇ, ਜਿਵੇਂ ਲੱਤਾਂ ਬਾਹਾਂ ਦਾ ਸੁੰਨ ਹੋਣਾ, ਹੱਥਾਂ ਪੈਰਾਂ ਦਾ ਸੁੰਨ ਹੋਣਾ, ਔਰ ਸਿਰ ਦੇ ਵਿੱਚ ਦਰਦ ਨੇ, ਮਾਈਗ੍ਰੇਨ ਦੀ ਸਰਵਾਈਕਲ ਪ੍ਰੋਬਲਮ ਹੋ ਜਾਂਦੀ, ਸਰਵਾਈਕਲ ਸਪੌਂਡਾਈਲੋਸਿਸ ਹੋ ਜਾਂਦੀ ਹੈ, ਲੱਤਾਂ ਦੇ ਵਿੱਚ ਦਰਦ ਜਾਂਦਾ, ਪੈਰਾਂ ਦੇ ਵਿੱਚ ਦਰਦ ਜਾਂਦਾ ਔਰ ਉਂਗਲਾਂ ਸੁੰਨ ਹੋਣ ਲੱਗ ਜਾਂਦੀਆਂ ਨੇ।
ਹਾਂਜੀ। ਹਾਂਜੀ। ਓਕੇ। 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 ਹੂੰ।
ਇਹ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਨਾ ਰੀੜ੍ਹ ਦੀ ਹੱਡੀ ਦੇ ਨਾਲ ਜੁੜੀਆਂ ਹੋਈਆਂ ਨੇ। ਇਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਅਸੀਂ ਇੱਕ ਕੈਰੋਪ੍ਰੈਕਟਿਕ ਮੈਥਡ ਨਾਲ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਵਿੱਚ ਕੀ ਹੈ, ਅਸੀਂ ਬਿਨਾਂ ਮੈਡੀਸਨ ਤੋਂ ਕਰਦੇ ਹਾਂ, ਮੈਡੀਸਨ ਨਹੀਂ ਯੂਜ਼ ਕਰਦੇ, ਕਿਉਂਕਿ ਜਿਹੜੇ ਮਣਕੇ ਹਿੱਲੇ ਹੁੰਦੇ ਨੇ ਉਹਨਾਂ ਨੂੰ ਸੈੱਟ ਕਰਦੇ ਹਾਂ ਉਹ ਮੈਥਡ ਨਾਲ।
ਓਕੇ। ਹਾਂਜੀ। ਠੀਕ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਅਮਰਗੜ੍ਹ ਦੇ ਨੀਅਰ ਬਾਏ ਆਇਆ।
ਕੀ ਪ੍ਰੋਬਲਮ ਸੀ ਤੁਹਾਨੂੰ?
ਸਰ, ਮੈਨੂੰ ਨਾ ਪਿਛਲੇ ਇੱਕ ਸਾਲ ਦੇ ਵਿੱਚੋਂ ਸਾਲ ਦੇ ਵਿੱਚ ਮੇਰੇ ਆਪਣੇ ਸ਼ੋਲਡਰ ਦੇ ਵਿੱਚ ਬਹੁਤ ਭਾਰੀਪਨ ਸੀਗਾ ਤੇ ਪੇਨ ਰਹਿੰਦਾ ਸੀਗਾ।
ਪਿਛਲੇ ਇੱਕ ਸਾਲ?
ਹਾਂਜੀ, ਇੱਕ ਸਾਲ ਤੋਂ।
ਕਿਤੇ ਦਿਖਾਇਆ ਤੁਸੀਂ?
ਨਹੀਂ ਸਰ, ਮੈਂ ਦਿਖਾਇਆ ਕਿਤੇ ਨਹੀਂ ਜੀ, ਮੈਂ ਫਸਟ ਟਾਈਮ ਇੱਥੇ ਹੀ ਆਇਆ ਜੀ ਤੁਹਾਡੇ ਕੋਲ।
ਠੀਕ ਹੈ।
ਹਾਂਜੀ।
ਇੱਥੇ ਕਿੰਨੀਆਂ ਸੀਟਿੰਗਾਂ ਹੋਈਆਂ ਤੁਹਾਡੀਆਂ?
ਮੇਰੇ ਕੋਲ ਇੱਥੇ ਜੀ ਮੇਰੀ ਤੀਜੀ ਸਿਟਿੰਗ ਸੀ ਅੱਜ।
ਤੀਜੀ ਸੀਟਿੰਗ ਦੇ ਵਿੱਚ ਤੁਹਾਡੀ ਕਿੰਨੇ ਪਰਸੈਂਟ ਪ੍ਰੋਬਲਮ ਮਤਲਬ ਰਿਕਵਰ ਹੋ ਗਈ?
ਮੈਨੂੰ ਲੱਗਦਾ ਵੀ 80% ਤਾਂ ਆਰਾਮ ਆ ਜੀ।
ਤੇ ਬਾਕੀ ਮੈਨੂੰ ਲੱਗਦਾ 100% ਹੀ ਹੋ ਜਾਣਾ ਜੀ, ਠੀਕ ਹੈ, ਕਲੀਅਰ ਆ ਹੁਣ। ਹੁਣ ਹਲਕਾਪਨ ਮਹਿਸੂਸ ਹੋ ਰਿਹਾ।
ਜਿਵੇਂ ਸਰ ਸਾਡੇ ਕੋਲੇ ਲੁਧਿਆਣਾ ਤੋਂ ਪੇਸ਼ੈਂਟ ਆ ਰਹੇ ਨੇ, ਇਹਨਾਂ ਦੀਆਂ ਕੁਝ ਸੀਟਿੰਗਾਂ ਹੋ ਗਈਆਂ, ਤਿੰਨ ਚਾਰ ਸੀਟਿੰਗਾਂ, ਔਰ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਸਕਦੇ ਹਾਂ ਕਿਵੇਂ ਲੱਗਦਾ ਇਹਨਾਂ ਨੂੰ।
ਓਕੇ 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 ਇਹ ਲੁਧਿਆਣੇ ਤੋਂ ਨਹੀਂ?
ਇਹਨਾਂ ਨੂੰ ਪੁੱਛ ਕੇ ਦੇਖ ਲਓ।
ਲੁਧਿਆਣੇ ਤੋਂ?
ਹਾਂਜੀ ਸਰ, ਇਹ ਲੁਧਿਆਣੇ ਤੋਂ ਆ ਰਹੇ ਨੇ, ਇਹਨਾਂ ਨਾਲ ਪੁੱਛ ਸਕਦੇ ਹੋ ਮਤਲਬ ਕਿਵੇਂ ਲੱਗਦਾ।
ਠੀਕ ਆ। ਇਹ
ਬੋਲੋ ਸਰ।
ਆਪਾਂ ਨੂੰ ਫਰਕ ਪੈ ਗਿਆ ਜੀ?
सर, फर्क है, मेरे कमर में दर्द है भयंकर, एक सर एक साइड में जा रहा है दर्द।
ਓਕੇ
हाँ, झनझनाहट भी हो रही है। सर बोल रहे हैं कि थोड़ा देर में फ़र्क पड़ेगा, बीमारी ज़्यादा बड़ी है, तो
ਓਕੇ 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 ਓਕੇ।
इनको ਸਰ ਆਪਰੇਸ਼ਨ ਦੱਸਾ ਬਤਾਇਆ ਹੁਆ ਹੈ ਡਾਕਟਰੋਂ ਨੇ।
मैं दौड़ रहा हूँ।
ਅੱਛਾ, ਇਹਨੂੰ ਆਪਰੇਸ਼ਨ ਦੱਸਿਆ ਦੀ।
ਹਾਂਜੀ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੁਆ, ਕਹਿੰਦੇ ਰੀੜ੍ਹ ਦੀ ਹੱਡੀ ਟੇਢੀ ਹੋਈ ਹੋਈ ਹੈ।
हाँ,
ਠੀਕ ਆ।
मैं सर के विश्वास पर दौड़ रहा हूँ, मालिक चाहेगा तो ठीक हो जाऊँगा।
ਓਕੇ ਓਕੇ। ਲੁਧਿਆਣੇ ਸੇ? ਲੁਧਿਆਣੇ ਸੇ ਪਹਿਲੇ ਕਿਤੇ ਦਿਖਾਇਆ ਆਪਾਂ ਨੇ?
हाँ जी, लुधियाने से आया हूँ। हाँ, बहुत जगह दिखाया।
ਇਹ ਫਰਕ ਨਹੀਂ ਪੜਾ।
हाँ, होम्योपैथिक, आयुर्वेदिक, अंग्रेजी सब दवाइयाँ करा के सब थक गया हूँ।
ਓਕੇ ਓਕੇ
हाँ, मैंने वीडियो देखा है, उसी कारण फिर मैं इधर चला आया।
ਓਕੇ। ਯਾਨੀ ਮੇਨ ਤੁਹਾਨੂੰ ਰੀੜ੍ਹ ਦੀ ਹੱਡੀ ਪ੍ਰੋਬਲਮ ਆ?
5 दिन। हाँ जी, रीढ़ की हड्डी की प्रॉब्लम है जी, ऑपरेशन बताया था जी।
ਮੇਨ ਤੁਹਾਨੂੰ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਆ? ਆਪਕੋ ਆਪਰੇਸ਼ਨ ਬਤਾਇਆ ਥਾ? ਠੀਕ ਆ, ਠੀਕ ਆ। ਇਹ ਡਾਕਟਰ ਸਾਹਿਬ ਮਤਲਬ ਵੀ ਇਹਨਾਂ ਨੂੰ ਟ੍ਰੀਟਮੈਂਟ ਚੱਲ ਰਿਹਾ ਹੈ?
ਹਾਂਜੀ, ਇਹਨਾਂ ਦਾ ਚੱਲ ਰਿਹਾ, ਮਤਲਬ ਇਹਨਾਂ ਦੀ ਤਿੰਨ ਚਾਰ ਸੀਟਿੰਗਾਂ ਹੋ ਚੁੱਕੀਆਂ ਨੇ। ਤਿੰਨ ਚਾਰ ਸੀਟਿੰਗਾਂ ਦੇ ਵਿੱਚ ਇਹਨਾਂ ਨੂੰ ਵਧੀਆ ਮਤਲਬ ਫਰਕ ਪੈ ਰਿਹਾ, ਹੌਲੀ ਹੌਲੀ ਰਿਕਵਰੀ ਹੋ ਰਹੀ ਹੈ ਇਹਨਾਂ ਦੀ ਪ੍ਰੋਬਲਮ।
ਠੀਕ ਆ ਜੀ।
हाँ जी, हाँ जी।
ਓਕੇ ਓਕੇ, ਠੀਕ ਆ, ਠੀਕ ਆ।
ਹਾਂਜੀ, ਹੁਣ ਇਹ ਹੋ ਜਾਣਗੇ ਠੀਕ, ਲੇਕਿਨ ਸਰ ਇਹ ਬਹੁਤ ਜ਼ਿਆਦਾ ਮਤਲਬ ਲਾਸਟ ਲੈਵਲ ਦੀ ਪ੍ਰੋਬਲਮ ਹੈ, ਹਾਈ ਲੈਵਲ ਦੀ ਪ੍ਰੋਬਲਮ ਹੈ ਇਹਨਾਂ ਨੂੰ, ਮਤਲਬ ਬਿਲਕੁਲ ਹੀ ਇਹ ਤਾਂ ਬੇਵਾਹ ਹੋ ਕੇ ਬੈੱਡ ਤੇ ਪਏ ਸੀ ਘਰ।
ਠੀਕ ਆ, ਠੀਕ ਆ। ਮਤਲਬ ਵੀ ਜ਼ਿਆਦਾ ਹੀ ਪ੍ਰੋਬਲਮ ਆ, ਮਤਲਬ ਵੀ ਵੀ ਠੀਕ ਆ, ਠੀਕ ਆ।
ਹਾਂਜੀ, ਹੁਣ ਇਹਦਾ ਟ੍ਰੀਟਮੈਂਟ ਵਧੀਆ ਚੱਲ ਰਿਹਾ ਇੱਥੇ।
ਓਕੇ।
ਹਾਂ, ਹੋ ਜਾਣਗੇ ਠੀਕ ਹੈ, ਮਤਲਬ ਮੰਨ ਕੇ ਚਲੋ 40-50% ਇਹਨਾਂ ਨੂੰ ਫਰਕ ਲੱਗ ਰਿਹਾ ਜੀ ਹੁਣ।
ਠੀਕ ਆ, ਠੀਕ ਆ। ਹਾਂਜੀ ਹਾਂਜੀ, ਅਗਰ ਪ੍ਰੋਬਲਮ ਜ਼ਿਆਦਾ ਹੋਵੇ ਫਿਰ ਹਾਂ, ਸਹੀ ਗੱਲ ਆ, ਸਹੀ ਗੱਲ ਆ।
ਪ੍ਰੋਬਲਮ ਸਰ ਬਹੁਤ ਹੈ ਸਰ, ਆਪਰੇਸ਼ਨ ਹੀ ਦੱਸਿਆ ਹੋਇਆ ਇਹਨਾਂ ਨੂੰ ਹੁਣ।
ਠੀਕ ਆ। ਤੇ ਡਾਕਟਰ ਸਾਹਿਬ ਕਿਵੇਂ ਕਰਦੇ ਹੋ ਸਾਰਾ ਇਲਾਜ, ਮਤਲਬ ਕੀ ਇਹਦਾ ਪ੍ਰੋਸੈਸ ਹੁੰਦਾ ਸਾਰਾ?
ਜਿਵੇਂ ਸਰ ਕੈਰੋਪ੍ਰੈਕਟਿਕ ਮੈਥਡ ਹੁੰਦਾ ਜਿਹੜਾ, ਰੀੜ੍ਹ ਦੀ ਹੱਡੀ ਦੇ ਮਣਕੇ ਆਪਣੀ ਜਗ੍ਹਾ ਤੋਂ ਐਂ ਹਿੱਲੇ ਜਾਂਦੇ ਨੇ ਆਪਣੀ ਜਗ੍ਹਾ ਤੋਂ, ਜਾਂ ਇੱਧਰ ਨੂੰ ਜਾਂ ਇੱਧਰ ਨੂੰ, ਕਿਸੇ ਪਾਸੇ ਨੂੰ, ਮਤਲਬ ਇੰਟੀਰੀਅਰ ਪੋਸਟੀਰੀਅਰ ਕਿਸੇ ਪਾਸੇ ਨੂੰ ਹਿੱਲਦੇ ਨੇ ਨਾ, ਉਹਨਾਂ ਨੂੰ ਅਸੀਂ ਇੱਕ ਕੈਰੋਪ੍ਰੈਕਟਿਕ ਮੈਥਡ ਨਾਲ ਟਰੀਟ ਕਰਦੇ ਹਾਂ।
ਓਕੇ। ਹਾਂਜੀ।
ਇਹਦੇ ਵਿੱਚ ਮਤਲਬ ਕੋਈ ਮੈਡੀਸਨ ਨਹੀਂ ਯੂਜ਼ ਕਰਦੇ, ਠੀਕ ਹੈ, ਕੋਈ ਮਤਲਬ
ਓਕੇ। ਮਾੜਾ ਜਿਹਾ ਪ੍ਰੈਕਟੀਕਲ ਸਮਝਾਇਓ ਕਿਵੇਂ ਕਹਿੰਦੇ ਹੋ ਤੁਸੀਂ ਇਹ?
ਪ੍ਰੈਕਟੀਕਲ ਸਰ ਮਤਲਬ ਐਂ ਹਿੱਲੇ ਜਾਂਦੇ ਨੇ, ਦੇਖੋ।
ਹਾਂਜੀ, ਜਿਵੇਂ ਮੰਨ ਲਓ ਇਹ ਹਿੱਲ ਜਾਂਦੇ ਨੇ, ਠੀਕ ਆ।
ਆਪਣੀ ਜਗ੍ਹਾ ਨੂੰ ਹਿੱਲਦੇ ਨੇ ਨਾ, ਹਿੱਲਣ ਨਾਲ ਕੀ ਹੁੰਦਾ ਨਾ, ਇਹ ਤਾਂ ਡਿਸਕ ਬਾਹਰ ਆ ਜਾਂਦੀ ਹੈ, ਜਿਹਨੂੰ ਕਹਿੰਦੇ ਡਿਸਕ ਬਲਜ ਕਹਿ ਦਿੰਦੇ ਆ।
ਠੀਕ ਆ ਜੀ। ਹਾਂਜੀ। ਓਕੇ।
ਉਹ ਡਿਸਕ ਬਲਜ ਆਉਣ ਨਾਲ ਜਿਹੜੀ ਆਪਣੇ ਨੀਚੇ ਨਸਾਂ ਜਾਂਦੀਆਂ ਨੇ, ਇਹਦੇ ਵਿੱਚੋਂ ਨਿਕਲਦੀਆਂ ਨੇ ਰੀੜ੍ਹ ਦੀ ਹੱਡੀ ਚੋਂ ਹੀ।
ਹਾਂਜੀ। ਠੀਕ ਆ ਜੀ।
ਉਹ ਨਸਾਂ ਜਦੋਂ ਇੱਥੋਂ ਮਤਲਬ ਡਿਸਕ ਬਲਜ ਹੁੰਦਾ, ਉਹ ਬਲੋਕੇਜ ਹੋ ਜਾਂਦੀਆਂ ਨੇ।
ਓਕੇ।
ਉਹ ਬਲੋਕੇਜ ਹੋਣ ਨਾਲ ਨੀਚੇ ਸਾਰੇ ਲੱਤਾਂ ਦੇ ਵਿੱਚ ਦਰਦ ਆਉਣ ਲੱਗ ਜਾਂਦਾ। ਕਈ ਲੋਕਾਂ ਦੀ ਲੱਤਾਂ ਮਤਲਬ ਸੁੰਨ ਰਹਿਣ ਲੱਗ ਜਾਂਦੇ ਨੇ, ਕਈਆਂ ਦੇ ਲੱਤਾਂ ਦੇ ਵਿੱਚ ਮਤਲਬ ਇੰਨਾ ਜ਼ਿਆਦਾ ਪੇਨ ਹੁੰਦਾ, ਖੜ੍ਹੇ ਹੋਣ ਨੂੰ ਦਿੱਕਤ ਆਉਣ ਲੱਗ ਜਾਂਦੀ।
ਓਕੇ ਜੀ। ਹੂੰ ਹੂੰ।
ਇਹ ਸਾਰੀ ਬਿਮਾਰੀ ਰੀੜ੍ਹ ਦੀ ਹੱਡੀ ਦੇ ਨਾਲ ਜੁੜੀਆਂ ਹੋਈਆਂ ਨੇ, ਠੀਕ ਹੈ।
ਠੀਕ ਆ ਜੀ। ਮੰਨ ਲਓ ਜੇ ਕਿਸੇ ਨੂੰ ਆਪਰੇਸ਼ਨ ਵੀ ਦੱਸਤਾ, ਮੰਨ ਲਓ ਉਹਦਾ ਵੀ ਟਰੀਟਮੈਂਟ ਕਰ ਦਿੰਦੇ ਹੋ?
ਹਾਂਜੀ ਹਾਂ, ਜਿਹੜੇ ਸਰ ਮਤਲਬ 15-20 ਸਾਲ ਤੋਂ ਦਵਾਈਆਂ ਖਾ ਰਹੇ ਨੇ, ਘਰੇ ਬੈਠੇ ਨੇ, ਬਿਲਕੁਲ ਬੇਵਾਹ ਹੋਈ ਹੋਈ ਹੈ, ਉਹਨਾਂ ਸਾਰੇ ਪੇਸ਼ੈਂਟਾਂ ਦਾ ਇਲਾਜ ਅਸੀਂ ਬਿਨਾਂ ਮੈਡੀਸਨ ਤੋਂ ਕਰਦੇ ਹਾਂ।
ਠੀਕ ਆ ਜੀ। ਓਕੇ।
ਉਹ ਸਾਡੇ ਕੋਲ ਆਏ, ਆਪਰੇਸ਼ਨ ਵੀ ਦੱਸਿਆ ਹੋਇਆ ਹੈ, ਆਪਰੇਸ਼ਨ ਨਾ ਕਰੋ, ਸਾਡੇ ਕੋਲ ਆਏ ਹੋਣ, ਠੀਕ ਹੋਣਗੇ।
ਠੀਕ ਆ ਜੀ। ਠੀਕ, ਕੋਈ ਟੀਕਾ ਨਹੀਂ ਲਾਉਣਾ ਕੋਈ ਮਤਲਬ ਕੋਈ?
ਨਾ ਨਾ ਸਰ, ਕੋਈ ਟੀਕਾ 'ਚ ਕੰਮ ਹੀ ਨਹੀਂ ਕਰਦਾ, ਨਾ ਕੋਈ ਦਵਾਈ ਕੰਮ ਕਰਦੀ ਹੈ।
ਓਕੇ ਓਕੇ, ਠੀਕ ਹੈ ਜੀ।
ਹਾਂਜੀ
ਕੀ ਪ੍ਰੋਬਲਮ ਆ ਡਾਕਟਰ ਸਾਹਿਬ ਇਹਨਾਂ ਨੂੰ?
ਸਰ, ਇਹਨਾਂ ਦੇ ਨਾ ਰੀੜ੍ਹ ਦੀ ਹੱਡੀ ਦੇ ਮਣਕੇ ਨੇ ਨਾ ਕਾਫੀ ਜ਼ਿਆਦਾ ਮਤਲਬ ਐਂ ਸਾਈਡ ਤੇ ਨੂੰ ਐਂ ਗਏ ਪਏ ਨੇ,
ਓਕੇ।
ਓਕੇ।
ਇੱਦਾਂ ਸਾਈਡ ਤੋਂ ਇਹਨਾਂ ਦੀ ਰੀੜ੍ਹ ਦੀ ਹੱਡੀ ਹਿੱਲੀ ਹੋਈ ਹੈ, ਜਿਸ ਕਾਰਨ ਨਾ ਇਹਨਾਂ ਦੀ ਉਰੋਂ ਸਾਰੀ ਲੱਤ ਦੇ ਵਿੱਚ ਦਰਦ ਜਾ ਰਿਹਾ, ਖਿਚਾਓ ਪੈ ਰਿਹਾ, ਚੱਲਣ ਲੱਗੇ ਮਤਲਬ ਟੇਢੇ ਚੱਲ ਰਹੇ ਨੇ, ਰੀੜ੍ਹ ਦੀ ਹੱਡੀ ਦੇ ਵਿੱਚ ਕਰਵ ਪੈ ਗਿਆ, ਸਾਈਡ ਤੋਂ ਨਿਕਲਣ ਲੱਗ ਗਈ।
ਠੀਕ ਆ। ਠੀਕ ਆ। ਓਕੇ। ਤੇ ਹੁਣ ਤੁਸੀਂ ਮਤਲਬ ਕੀ ਟ੍ਰੀਟਮੈਂਟ ਕਰ ਰਹੇ ਹੋ ਫਿਰ?
ਸਰ ਇਹ ਕੈਰੋਪ੍ਰੈਕਟਿਕ ਟਰੀਟਮੈਂਟ ਹੈ, ਇਹਨੇ ਮਣਕਿਆਂ ਦੀ ਆਪਾਂ ਸੈਟਿੰਗ ਕਰਾਂਗੇ ਹੁਣ, ਠੀਕ ਹੈ, ਅਲਾਈਨਮੈਂਟ ਕਰਾਂਗੇ।
ਠੀਕ ਆ। ਓਕੇ।
ਹਾਂਜੀ।
ਹਾਂਜੀ ਬਾਪੂ ਜੀ, ਕੀ ਪ੍ਰੋਬਲਮ ਦੀ ਆਪਾਂ ਨੂੰ ਜੀ?
ਬੈਕ ਪੇਨ ਸੀ ਜੀ ਅਤੇ ਲੱਤਾਂ 'ਚ ਦਰਦ ਸੀ ਜੀ, ਪੈਰ ਸੁੰਨ ਨੇ, ਪੈਰ ਸੁੰਨ।
ਓਕੇ ਜੀ। ਓਕੇ ਜੀ। ਫਰਕ ਆ ਜੀ ਹੁਣ?
ਹਾਂ, ਫਰਕ ਹੈ ਜੀ।
ਠੀਕ। ਕਿੱਥੋਂ ਆਏ ਆਪਾਂ ਜੀ?
ਪਟਿਆਲੇ ਤੋਂ।
ਅੱਛਾ ਅੱਛਾ, ਠੀਕ ਆ। ਯਾਨੀ ਜਿਵੇਂ ਡਾਕਟਰ ਸਾਹਿਬ ਕਹਿੰਦੇ ਵੀ ਬਿਨਾਂ ਮੈਡੀਸਨ ਤੋਂ, ਬਿਨਾਂ ਟੀਕੇ ਤੋਂ ਇਲਾਜ ਕਰਦੇ ਆ ਜੀ ਸਾਰਾ?
ਹਾਂਜੀ।
ਠੀਕ ਆ, ਠੀਕ ਆ। ਤੁਹਾਨੂੰ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਜੀ ਇਹ?
ਕਾਫੀ ਲੰਬੀ ਹੈ ਪ੍ਰੋਬਲਮ, 15 ਸਾਲ ਤੋਂ ਉੱਪਰ ਹੀ ਹੋ ਗਿਆ।
ਓਕੇ ਓਕੇ। ਤੁਹਾਨੂੰ ਡਾਕਟਰ ਸਾਹਿਬ ਬਾਰੇ ਕਿਹਨੇ ਦੱਸਿਆ ਫਿਰ?
ਹੈਂ ਜੀ?
ਤੁਹਾਨੂੰ ਡਾਕਟਰ ਸਾਹਿਬ ਬਾਰੇ ਕਿਹਨੇ ਦੱਸਿਆ ਫਿਰ? ਤੁਸੀਂ ਕਿਵੇਂ ਇੱਥੇ ਪਹੁੰਚ ਹੈ ਜੀ?
ਯੂਟਿਊਬ 'ਤੇ ਹੀ ਪਤਾ ਲੱਗਿਆ ਜੀ, ਯੂਟਿਊਬ 'ਤੇ ਹੀ ਪਤਾ ਲੱਗਿਆ।
ਅੱਛਾ, ਵੀਡੀਓ ਦੇਖ ਕੇ ਆਏ ਤੁਸੀਂ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਮਤਲਬ ਤੁਹਾਨੂੰ ਲੱਗਦਾ, ਮਤਲਬ ਫਰਕ ਲੱਗਦਾ ਨਾ ਇਹਨੂੰ ਵੀ, ਮਤਲਬ ਤੁਹਾਨੂੰ ਫਰਕ ਲੱਗਿਆ ਜੀ?
ਹਾਂਜੀ, ਫਰਕ। ਹਾਂਜੀ ਹਾਂ।
ਠੀਕ ਆ, ਠੀਕ ਆ। ਤੇ ਡਾਕਟਰ ਸਾਹਿਬ ਨੇ ਪ੍ਰੋਬਲਮ ਕਿੰਨੀ ਕੁ ਜ਼ਿਆਦਾ ਇਹਨਾਂ ਦੀ?
ਸਰ ਇਹਨਾਂ ਦੇ ਸਪਾਈਨ ਦੇ ਮਣਕੇ ਕਾਫੀ ਜ਼ਿਆਦਾ ਹਿੱਲੇ ਹੋਏ ਸੀ, ਕਾਫੀ ਲੰਬੇ ਸਮੇਂ ਤੋਂ ਦਿੱਕਤ ਸੀ।
ਓਕੇ।
ਕਿੰਨੇ ਸਾਲ ਤੋਂ ਦਿੱਕਤ ਸੀ ਸਰ?
15 ਸਾਲ ਹੋ ਗਏ।
15 ਸਾਲ ਤੋਂ ਦਿੱਕਤ ਸੀ।
15 ਸਾਲ ਤੋਂ ਪ੍ਰੋਬਲਮ ਸੀ।
ਹਾਂਜੀ।
Okay okay.
ਉਹ ਹਿੱਲਣ ਕਰਕੇ ਨਾ ਲੱਤਾਂ ਦੇ ਵਿੱਚ ਜਿਹੜੇ ਨਸਾਂ ਦੇ ਬਲੱਡ ਸਰਕੂਲੇਸ਼ਨ ਆ ਉਹ ਰੁਕਿਆ, ਬਲੋਕੇਜ ਸੀ ਨਸਾਂ ਦੇ, ਜਿਸ ਕਾਰਨ ਇਹ ਮਤਲਬ ਕਾਫੀ ਜ਼ਿਆਦਾ ਇਹਨਾਂ ਨੂੰ ਮਤਲਬ ਚੱਲਣ ਫਿਰਨ 'ਚ, ਖੜ੍ਹਨ 'ਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਠੀਕ ਆ। ਓਕੇ ਓਕੇ।
ਹਾਂਜੀ, ਇਸ ਕਰਕੇ ਔਰ ਇਹਨਾਂ ਨੂੰ ਡਾਕਟਰਾਂ ਨੇ ਆਪਰੇਸ਼ਨ ਹੀ ਮਤਲਬ ਦੱਸਿਆ ਸੀ।
ਠੀਕ ਆ, ਠੀਕ। ਅੱਛਾ, ਤੁਹਾਨੂੰ ਆਪਰੇਸ਼ਨ ਦੱਸਿਆ ਜੀ ਹੈਂ?
ਹਾਂਜੀ।
ਡਾਕਟਰ ਸਾਹਿਬ ਨੇ ਆਪਰੇਸ਼ਨ ਦੱਸਿਆ ਜੀ।
ਹਾਂਜੀ, ਰਜਿੰਦਰਾ ਹਸਪਤਾਲ ਵਾਲਿਆਂ ਨੇ ਦੱਸਿਆ ਸੀ।
ਠੀਕ ਆ, ਠੀਕ। ਓਕੇ ਓਕੇ।
ਹਾਂਜੀ, ਪਟਿਆਲੇ ਦਾ।
ਠੀਕ ਆ, ਠੀਕ ਆ ਜੀ।
ਹਾਂ।
ਤੇ ਡਾਕਟਰ ਸਾਹਿਬ ਹੁਣ ਮਤਲਬ ਵੀ ਕਦ ਕਦ ਤੱਕ ਸਹੀ ਹੋ ਜਾਣਗੇ ਬਿਲਕੁਲ?
ਸਰ ਦੇਖੋ ਇਹਨਾਂ ਦੀ 3-4 ਸਿਟਿੰਗਾਂ ਤਾਂ ਹੋ ਗਈਆਂ, ਬਾਕੀ ਹੋਰ ਕਾਫੀ ਨੇ 50-60% ਮਤਲਬ ਪ੍ਰੋਬਲਮ ਰਿਕਵਰ ਹੋ ਗਈ।
ਓਕੇ। ਓਕੇ ਓਕੇ।
ਬਾਕੀ ਹੋਰ ਦੇਖਦੇ ਹਾਂ, ਮਤਲਬ ਜਲਦੀ ਤੋਂ ਜਲਦੀ ਤੱਕ ਸੋਚਦੇ ਰਿਕਵਰੀ ਹੋਏ ਤੇ 2-4 ਸਿਟਿੰਗਾਂ ਰਿਕਵਰੀ ਹੋ ਜਾਣੀ ਆ ਬਸ।
ਠੀਕ ਆ, ਠੀਕ ਆ।
ਹਾਂਜੀ ਹਾਂ।
ਹਾਂਜੀ ਸਰ, ਕੀ ਨਾਮ ਹੈ?
ਰਣਜੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਪਿੰਡ ਕੁੱਪ ਖੁਰਦ, ਜ਼ਿਲ੍ਹਾ ਮਲੇਰਕੋਟਲਾ ਜੀ।
ਠੀਕ ਹੈ ਜੀ। ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੇ ਆ ਥੱਲੇ ਵਾਲਾ ਹਿੱਸਾ ਨਹੀਂ ਕੰਮ ਕਰਦਾ ਸੀਗਾ ਜੀ, ਮਣਕੇ ਹਿੱਲੇ ਹੋਏ ਸੀਗੇ ਦੋ।
ਅੱਛਾ ਜੀ, ਸੁੰਨਪਨ ਤੇ ਪੂਰਾ?
ਹਾਂ ਜੀ, ਆਹ ਲੱਤ ਸਾਰੀ ਸੌਂਦੀ ਸੀਗੀ, ਥੱਲੇ ਵਾਲਾ ਹਿੱਸਾ ਨਹੀਂ ਕੰਮ ਕਰਦਾ ਸੀਗਾ ਜੀ।
ਠੀਕ ਹੈ ਜੀ। ਕਿਵੇਂ ਲੱਗਦਾ ਹੁਣ?
ਹੁਣ ਤਾਂ ਜੀ ਅੱਗੇ ਨਾਲੋਂ ਤਾਂ ਮਤਲਬ 80% ਫਰਕ ਪਿਆ, ਠੀਕ ਆ। ਇੱਕ ਅੱਧੀ ਵਾਰ ਜਾਂ ਦੋ ਵਾਰ ਹੋਰ ਆਇਆ ਜਮਾਂ ਹੀ ਸੈੱਟ ਹੋ ਜਾਊ।
ਠੀਕ ਹੈ ਜੀ। ਕਿੰਨੀਆਂ ਸੀਟਿੰਗ ਹੋ ਗਈਆਂ?
ਇਹ ਹੋ ਗਿਆ ਜੀ 27 ਤੋਂ ਆਉਣ ਲੱਗਿਆ ਸੀਗਾ ਜੀ, 27 ਤਰੀਕ ਤੋਂ।
ਮਤਲਬ ਤਿੰਨ ਚਾਰ ਸੀਟਿੰਗ ਹੋਈਆਂ ਨੇ? ਚਾਰ ਸੀਟਿੰਗ, ਚਾਰ ਸੀ, ਚੌਥੀ ਸੀਟਿੰਗ ਦੀ ਅੱਜ ਹੈ।
ਹਾਂ, ਤਿੰਨ ਚਾਰ ਸੀਟਿੰਗ ਹੋਈਆਂ ਨੇ। ਹਾਂ, ਚੌਥੀ ਸੀਗੀ ਜੀ ਅੱਜ। 4 ਦਿਨਾਂ 'ਚ ਫਰਕ ਪੈ ਗਿਆ ਪੂਰਾ, ਮਤਲਬ ਦੋ ਹੋਰ ਲੈ ਕੇ ਜਾਵਾਂ ਸੈੱਟ ਹੋ ਜਾਊ।
ਠੀਕ ਹੈ, ਠੀਕ ਹੈ ਜੀ। ਕਿਵੇਂ ਪਤਾ ਲੱਗਿਆ ਸੀ ਆਪਣੇ ਬਾਰੇ?
ਇਹ ਸਾਡੇ ਮੁੰਡਾ ਸੀਗਾ ਜੀ, ਉਹਨੇ ਦੇਖਿਆ ਸੀਗਾ, ਉਹਨੇ ਦੱਸਿਆ ਸੀਗਾ, ਉਹਦੇ ਨਾਲ ਆਇਆ ਸੀਗਾ। ਉਹ ਹੁਣ ਜਮਾਂ ਠੀਕ ਆ। ਉਹਨੂੰ ਸਾਰੇ ਪਾਸੇ ਜਵਾਬ ਦੇ ਦਿੱਤਾ ਸੀਗਾ ਵੀ ਉਹਦਾ ਆਪਰੇਸ਼ਨ ਹੋਊਗਾ। ਜਦ ਉਹ ਉਰੇ ਆਇਆ, ਉਹਨੇ ਇੱਕ ਦੋ ਵਾਰ ਕਰਾਇਆ, ਪਹਿਲੇ 'ਚ ਹੀ ਫਰਕ ਪੈ ਗਿਆ ਜੀ।
ਜੀ ਜੀ।
ਉਹ ਕਹਿੰਦਾ ਮੈਨੂੰ ਫਿਰ ਉਦੋਂ ਬਾਅਦ ਉਹ ਆਉਣ ਲੱਗ ਗਿਆ। ਮੈਨੂੰ ਕੰਮ ਸੀਗਾ, ਮੈਂ ਕੋਈ ਆਇਆ ਨਹੀਂ ਗਿਆ।
ਠੀਕ ਹੈ ਜੀ।
ਤੇ ਹੁਣ ਉਹ ਜਮਾਂ ਸੈੱਟ ਆ।
ਠੀਕ ਹੈ,
ਹੁਣ ਉਹਨੇ ਮੈਨੂੰ ਫੇਰ ਭੇਜਿਆ, ਕਹਿੰਦਾ ਉੱਥੇ ਵਗ ਜਾ, ਉੱਥੇ ਉਰੇ ਆਇਆ ਮੈਂ, ਠੀਕ ਆ ਜੀ ਹੁਣ।
ਠੀਕ ਹੈ। ਕੋਈ ਮੈਡੀਸਨ ਵਗੈਰਾ?
ਨਹੀਂ, ਕੋਈ ਮੈਡੀਸਨ ਨਹੀਂ। ਜਿਹੜੀ ਤੁਸੀਂ ਦਿੱਤੀ ਸੀਗੀ ਦਵਾਈ, ਉਹ ਵੀ ਆਣੇ ਸਰਦੇ ਨੂੰ ਲੈਣੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਮਤਲਬ ਲੋੜ ਆ।
ਕੋਈ ਪੇਨ ਕਿਲਰ, ਕੋਈ ਦਰਦ ਦੀ ਗੋਲੀ ਤਾਂ ਨਹੀਂ ਮਿਲਦੀ?
ਨਾ ਨਾ, ਕੋਈ ਨਹੀਂ ਜੀ।
ਠੀਕ ਹੈ ਜੀ। ਕਿਵੇਂ ਲੱਗਦਾ ਹੁਣ ਇੱਥੇ ਆ ਕੇ?
ਹੁਣ ਠੀਕ ਹੈ ਜੀ, ਮਤਲਬ ਪਤਾ ਲੱਗਦਾ ਸਰੀਰ ਨੂੰ ਵੀ ਹਾਂ, ਹੁਣ ਸਰੀਰ ਨਾਲ ਹੈਗਾ ਵਾ। ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਸੀ ਵੀ ਸਰੀਰ ਹੈਗਾ ਅੱਧਾ ਜਾਂ ਨਹੀਂ।
ਹਾਂ, ਬਾਕੀ ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹੀ ਦੇਣਾ ਚਾਹੁੰਦੇ ਜੀ, ਹਾਂ, ਵਧੀਆ ਡਾਕਟਰ ਕੋਲੇ ਆਓ। ਆਏ ਤੇ ਪਤਾ ਲੱਗਦਾ ਜਾਂ ਇਲਾਜ ਕਰਾਏ ਤੇ ਪਤਾ ਲੱਗਦਾ, ਏਦਾਂ ਬੈਠ ਕੇ ਦੱਸਣ ਨਾਲ ਨਹੀਂ ਪਤਾ ਲੱਗਦਾ। ਹੁਣ ਮੈਂ ਕਰਵਾਇਆ, ਮੈਨੂੰ ਪਤਾ ਵਾ।
ਠੀਕ ਹੈ, ਠੀਕ ਹੈ।
ਇਹ ਮੈਂ ਠੀਕ ਠਾਕ ਆ।
ਠੀਕ ਹੈ, ਠੀਕ ਹੈ। ਠੀਕ ਹੈ ਸਰ, thank you sir. ਕਿਹੜੀ ਜਗ੍ਹਾ ਤੋਂ ਆਏ ਹੋ?
ਕਾਲੇ ਮੁੰਡੇ ਤੋਂ, ਸੰਗਰੂਰ ਜ਼ਿਲ੍ਹੇ ਤੋਂ।
ਸੰਗਰੂਰ ਤੋਂ, ਠੀਕ ਹੈ। ਕੀ ਪ੍ਰੋਬਲਮ ਸੀ ਤੁਹਾਨੂੰ?
ਢੂਹੀ ਦੇ ਮਣਕੇ ਹਿੱਲੇ ਹੋਏ ਤੇ।
ਕਿੰਨਾ ਟਾਈਮ ਤੋਂ ਸੀ?
ਹੋ ਗਏ ਤੇ 3 ਮਹੀਨੇ।
ਤਿੰਨ ਮਹੀਨੇ ਡਿੱਗ ਗਏ ਸੀ?
ਹਾਂ, ਗਿਰ ਗਏ ਸੀ।
ਠੀਕ ਹੈ ਜੀ। ਇੱਥੇ ਕਿਵੇਂ ਪਤਾ ਲੱਗਿਆ ਆਪਣੇ ਬਾਰੇ?
ਇੱਥੇ ਸਾਡੇ ਪਿੰਡ ਇੱਕ ਕੁੜੀ ਸਾਡੇ ਵਿਆਹੀ ਵੀ ਹੈ, ਉਹਦੀ ਢੂਹੀ ਠੀਕ ਹੋਈ।
ਜੀ ਜੀ।
ਉਹਨੇ ਦੱਸਿਆ ਸਾਨੂੰ ਵੀ ਉਹ ਤੁਸੀਂ ਉੱਥੇ ਜਾਓ ਵੀ ਠੀਕ ਹੋ ਜਾਓ।
ਜੀ। ਠੀਕ। ਮਤਲਬ ਕਿੰਨੀ ਪ੍ਰੋਬਲਮ ਤੁਹਾਡੀ ਠੀਕ ਹੋ ਗਈ ਹੁਣ?
ਬਹੁਤ ਠੀਕ ਹੈ ਬੇਟੇ, ਐਵੇਂ ਬੇਮਲੂਮੀ ਜਿਹੀ ਰਹਿੰਦੀ ਜਾਂਦੀ, ਠੀਕ ਹੈ ਜੀ।
ਬਹੁਤ ਠੀਕ ਹੈ, ਠੀਕ ਹੈ।
ਹਾਂ,
ਕਿੰਨੇ ਕਿੰਨੇ ਵਾਰੀ ਆ ਗਏ ਤੁਸੀਂ ਇੱਥੇ?
ਅਸੀਂ ਅੱਜ ਚੌਥੀ ਵਾਰ ਆਏ ਹਾਂ।
ਚੌਥੀ ਵਾਰ 'ਚ ਮਤਲਬ 90% ਤੁਹਾਡੀ ਪ੍ਰੋਬਲਮ ਸੋਲਵ ਹੋ ਗਈ।
ਹਾਂ, ਠੀਕ ਹੈ ਜੀ, 90%।
ਠੀਕ ਹੈ। ਬਾਕੀ ਹੁਣ ਚੱਲ ਫਿਰ ਕੇ ਦੇਖੋ ਤਾਂ ਕਿਵੇਂ ਲੱਗਦਾ ਤੁਹਾਨੂੰ? ਕਿਸੇ ਤਰ੍ਹਾਂ ਕੋਈ ਦਰਦ ਤਾਂ ਨਹੀਂ ਹੈਗਾ?
ਠੀਕ ਲੱਗਦਾ ਬੇਟਾ। ਨਾ, ਠੀਕ ਹੈ ਬੇਟੇ।
ਠੀਕ ਹੈ ਬਿਲਕੁਲ।
ਠੀਕ।
ਲਓ ਜੀ, ਆਪਾਂ ਤੁਹਾਨੂੰ ਡਾਕਟਰ ਸਾਹਿਬ ਦਾ ਸਾਰਾ ਟਰੀਟਮੈਂਟ ਦਿਖਾਇਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ ਤਾਂ ਕਿ ਜੇ ਕਿਸੇ ਨੂੰ ਲੋੜ ਹੋਵੇ ਨਾ, ਜੇ ਕਿਸੇ ਨੂੰ ਕੋਈ ਜ਼ਿਆਦਾ ਪ੍ਰੋਬਲਮ ਹੋਵੇ, ਜਿਨ੍ਹਾਂ ਨੂੰ ਆਪਰੇਸ਼ਨ ਦੱਸਿਓ, ਡਾਕਟਰ ਸਾਹਿਬ ਨਾਲ ਕੰਟੈਕਟ ਕਰ ਲਿਓ। ਬਾਕੀ ਤੁਹਾਨੂੰ ਆਪਾਂ ਸਾਰਾ ਇਹਨਾਂ ਦਾ ਕਲੀਨਿਕ ਦਾ ਐਡਰੈਸ ਦੱਸਤਾ, ਤੁਹਾਡੇ ਨਾਲ ਕੰਟੈਕਟ ਨੰਬਰ ਸ਼ੇਅਰ ਕਰਤਾ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਆਪਣੇ ਦੋਸਤ ਮਿੱਤਰਾਂ ਨਾਲ, ਭੈਣ ਭਰਾਵਾਂ ਨਾਲ, ਅੱਗੇ ਵੱਧ ਤੋਂ ਵੱਧ ਸਾਂਝੀ ਜ਼ਰੂਰ ਕਰਨਾ। ਸੋ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।